ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਲੋ ਮਿੱਤਰੋ, ਅੱਜ ਆਪਾਂ ਨਵੀਂ ਵੀਡੀਓ ਲੈ ਕੇ ਆਏ ਹਾਂ। ਕੁਛ ਜ਼ਰੂਰੀਆਂ ਗੱਲਾਂ ਕਰਨਾ, ਜ਼ਰੂਰੀਆਂ ਜ਼ਰੂਰੀਆਂ ਨਹੀਂ, ਜ਼ਰੂਰੀ ਗੱਲਾਂ ਕਰਨੀਆਂ ਸੀ ਤੁਹਾਡੇ ਨਾਲ। ਇੱਕ ਆਪਾਂ ਨੂੰ ਨਾ ਜਾਨਵਰ ਬਾਰੇ ਕਾਫੀ ਭਰਾਵਾਂ ਦੇ ਫੋਨ ਆਉਂਦੇ ਆ ਬਾਈ, ਰੇਟ ਪੁੱਛ ਲੈਂਦੇ ਆ ਬਾਈ, ਕਹਿ ਦਿੰਦੇ ਆ ਬਈ ਬਾਈ ਰੇਟ ਤੁਹਾਡਾ ਬਾਹਲਾ ਹੈਗਾ, ਵੀ ਫਲਾਨੇ ਕੋਲੇ ਰੇਟ ਫਲਾਨਾ ਇੰਨੇ ਰੁਪਈਆਂ ਦੀ ਦੇਈ ਜਾਂਦਾ, ਫਲਾਨਾ ਇੰਨੇ ਰੁਪਈਆਂ ਦੀ ਦੇਈ ਜਾਂਦਾ। ਬਾਈ ਜਿਹੜੀ ਤੁਸੀਂ ਵੀਡੀਓ ਵੇਹਣੇ ਆ ਕਿਸੇ ਦੀ ਵੀ, ਆਪਾਂ ਚੱਲ ਐਂ ਨਹੀਂ ਕਹਿੰਦੇ ਵੀ ਕਿਹਦੀ ਗੱਲ ਕਰਦੇ ਆਪਾਂ, ਕਿਸੇ ਦੀ ਵੀ ਵੀਡੀਓ ਵੇਹਣੇ ਆ ਵੀ ਰੇਟ ਘੱਟ ਹੁੰਦਾ, ਇੱਕ ਤਾਂ ਤੁਸੀਂ ਉਹਨਾਂ ਦੇ ਕਮੈਂਟ ਪੜ੍ਹਿਆ ਕਰੋ ਵੀ ਕਮੈਂਟਾਂ 'ਚ ਕੀ ਲਿਖੀ ਜਾਂਦਾ ਲੋਕ, ਠੀਕ ਆ। ਇੱਕ ਤੁਸੀਂ ਐਂ ਸੋਚਿਆ ਕਰੋ ਵੀ ਇੱਕ ਪਾਸੇ ਉਹ ਬੰਦਾ ਇੰਨੇ ਦੇਈ ਜਾਂਦਾ, ਇੱਕ ਪਾਸੇ ਇੰਨੇ ਦੀ ਆ, ਵੀ ਫਰਕ ਕੀ ਆ। ਫਰਕ ਪਹਿਲਾਂ ਫਰਕ ਪੁੱਛਿਆ ਕਰੋ, ਫਰਕ ਕੀ ਆ। ਬਾਈ ਇੱਕ ਮੁਰਗੀ ਤਿਆਰ ਕਰਨ ਵਾਸਤੇ ਤਿੰਨ ਸੌ ਰੁਪਈਆ ਲੱਗ ਜਾਂਦਾ ਆਂਡੇ ਤੱਕ ਆਉਣ ਵਾਸਤੇ। ਮੈਂ ਚੂਚਾ ਪਹਿਲੀ ਵਾਰ ਪਾਇਆ ਸੀਗਾ, ਮੈਂ ਵੱਧ ਖਵਾਤੀ, ਠੀਕ ਆ। ਮੈਂ ਬਸ ਵੀ ਅੰਦਾਜ਼ੇ ਨਾਲ ਫੀਡ ਪਾਈ ਗਿਆ, ਮੇਰਾ ਮਾੜਾ ਜਿਹਾ ਖਰਚਾ ਵੱਧ ਆਇਆ, ਠੀਕ ਆ। ਅਤੇ ਇੱਕ ਹੁਣ ਜਿਹੜੇ ਕਹਿੰਦੇ ਵੀ ਆਂਡੇ ਵਾਲੀ ਮੁਰਗੀ ਵੀ ਤੁਹਾਨੂੰ ਦੇ ਦਾਂਗੇ ਤਿੰਨ ਸੌ ਦੀ, ਢਾਈ ਸੌ ਦੀ ਐਂ, ਉਹਨਾਂ ਦੇ ਤੁਸੀਂ ਕਮੈਂਟ ਪੜ੍ਹਿਆ ਕਰੋ ਵੀਰੇ। ਅਤੇ ਆਪਾਂ ਗਾਰੰਟੀ ਲੈਂਦੇ ਹਾਂ, ਜਿਹੜੀ ਚੀਜ਼ ਆਪਣੇ ਕੋਲ ਲੈ ਕੇ ਜਾਓਗੇ, ਜੇ ਆਪਾਂ ਆਰ ਆਈ ਆਰ ਕਹਿ ਕੇ ਦਿੱਤੀ ਆ ਤਾਂ ਉਹ ਆਰ ਆਈ ਆਰ ਹੀ ਹੋਊਗੀ, ਜੇ ਆਪਾਂ ਬਲੈਕ ਆਸਟਰਲੋਪ ਕਹਿ ਕੇ ਦੇਵਾਂਗੇ ਉਹ ਬਲੈਕ ਆਸਟਰਲੋਪ ਹੀ ਹੋਊਗਾ, ਠੀਕ ਆ। ਪਹਿਲੀ ਗੱਲ ਆਪਾਂ ਇੰਨਾ ਜਾਨਵਰ ਸੇਲ ਨਹੀਂ ਕਰਨਾ, ਆਪਣੇ ਕੋਲੇ ਬੰਦੇ ਉਹ ਆਉਣ ਵੀ ਜਿਨ੍ਹਾਂ ਨੇ ਪੰਜ ਚਾਰ ਜਾਨਵਰ ਘਰ ਵਾਸਤੇ ਚਾਹੀਦੇ ਆ। ਆਪਾਂ ਨੂੰ ਕੋਈ ਵੱਡੇ ਲੈਵਲ ਵਾਲਾ ਬੰਦਾ ਫੋਨ ਨਾ ਕਰੇ ਬਈ ਸਾਨੂੰ ਸੌ ਪੀਸ ਚਾਹੀਦਾ, ਸਾਨੂੰ ਦੋ ਸੌ ਚਾਹੀਦਾ, ਨਾ ਉਹਨਾਂ ਦੇ ਆਪਣਾ ਰੇਟ ਹਿਸਾਬ 'ਚ ਆਉਣਾ ਗਾ, ਠੀਕ ਆ। ਜਿਹਨੇ ਘਰੇ ਰੱਖਣੇ ਆ ਪੰਜ ਚਾਰ ਪੀਸ, ਵਧੀਆ ਆਂਡੇ ਖਾਣੇ ਆ, ਤਾਂ ਕੁਆਲਿਟੀ ਪਾਓ, ਕੁਆਲਿਟੀ ਰੱਖੋ ਘਰੇ, ਕੇਰਾਂ ਪੈਸੇ ਲੱਗਦੇ ਆ। ਪਿਛਲੇ ਸਾਲ ਮੈਂ ਵੀ ਉਹ ਬੰਦਿਆਂ ਤੋਂ ਲੈ ਕੇ ਬੱਚਾ ਪਾ ਜਾਨਵਰ ਪਾਇਆ ਸੀਗਾ, ਤਿੰਨ ਸਾਢੇ ਤਿੰਨ ਮਹੀਨੇ ਦਾ ਜਾਨਵਰ ਪਾਇਆ ਸੀ ਪਿਛਲੀ ਵਾਰ ਮੈਂ, ਤਿੰਨ ਸਾਢੇ ਤਿੰਨ ਮਹੀਨਿਆਂ ਦਾ ਨਹੀਂ ਵੀ ਆਂਡੇ 'ਤੇ ਸੀ ਇੱਕ ਹਿਸਾਬ ਦਾ। ਅਤੇ ਮੈਂ ਮੁਰਗੀ ਉਹ ਮੈਨੂੰ ਪਤਾ ਉਹ ਚੀਜ਼ ਬਾਰੇ, ਤੁਸੀਂ ਮੈਨੂੰ ਪਰਸਨਲੀ ਫੋਨ ਕਰਕੇ ਪੁੱਛ ਸਕਦੇ ਵੀ ਕੀ ਚੱਕਰ ਸੀਗਾ। ਬਈ ਉਹ ਸੌ ਮੁਰਗੀ ਮਗਰ ਪੰਜਾਹ ਪੰਜਾਹ ਆਂਡੇ ਹੁੰਦੇ ਸੀਗੇ, ਉਹ ਮੰਨ ਲਾ ਖਰਚੇ ਮੋੜਦੀ ਆ। ਜੇ ਪੰਜਾਹ ਆਂਡੇ ਦਿੱਤੇ ਉਹਨੇ ਦੂਜੀਆਂ ਪੰਜਾਹਾਂ ਦੇ ਆਂਡੇ ਖਰਚੇ ਮੋੜਿਆ, ਬਚਦਾ ਬੁਚਦਾ ਕੁਛ ਨਹੀਂ ਉਹਦੇ 'ਚ। ਬਾਕੀ ਤੁਹਾਡੀ ਮਰਜ਼ੀ ਆ, ਆਪਾਂ ਐਂ ਨਹੀਂ ਕਹਿੰਦੇ ਮੈਥੋਂ ਲਓ, ਠੀਕ ਆ। ਮੇਰੇ ਕੋਲ ਜਾਨਵਰ ਆਪਦਾ ਹੈਗਾ, ਆਂਡਾ ਆਪਣਾ ਸੇਲ ਹੋਈ ਜਾਂਦਾ, ਆਪਾਂ ਨੂੰ ਕੋਈ ਉਹ ਨਹੀਂ। ਵੀ ਗੱਲ ਐਂ ਆ ਵੀ ਚੀਜ਼ ਵੇਖੋ, ਕੁਆਲਿਟੀ ਵੇਖੋ, ਠੀਕ ਆ। ਮਾੜੇ ਗਲਤ ਬੰਦਿਆਂ ਕੋਲ ਨਾ ਫਸੋ। ਜਿਨ੍ਹਾਂ ਦੀ ਤੁਸੀਂ ਵੀਡੀਓ ਵੇਹਣੇ ਆ ਵੀ ਘੱਟ ਪੈਸੇ ਦੇਈ ਜਾਂਦੇ ਆ, ਉਹਨਾਂ ਦੇ ਬਾਈ ਬਣ ਕੇ ਤੁਹਾਨੂੰ ਮੈਂ ਮੈਥੋਂ ਭਲਾ ਨਾ ਲਓ ਯਾਰ, ਮੈਂ ਨਹੀਂ ਕਹਿੰਦਾ ਤੁਸੀਂ ਮੈਥੋਂ ਲਓ, ਬਸ ਉਹਨਾਂ ਦੇ ਤੁਸੀਂ ਮੈਂ ਕਮੈਂਟ ਪੜ੍ਹਿਆ ਕਰੋ, ਕਿਉਂਕਿ ਮੈਂ ਆਹ ਚੀਜ਼ਾਂ 'ਚ ਮੈਂ ਫਸਿਆ ਸੀ ਪਿਛਲੇ ਸਾਲ, ਮੈਂ ਵੀ ਵੀਡੀਓ ਵੇਖ ਕੇ ਜਾਨਵਰ ਲਿਆਂਦਾ ਸੀਗਾ, ਠੀਕ ਆ। ਜਿਵੇਂ ਜਿਵੇਂ ਮੈਂ ਜਾਨਵਰ ਜਿਵੇਂ ਮੈਂ ਲਿਆਂਦਾ, ਸਾਡੇ ਪਿੰਡ ਦੇ ਬੰਦਿਆਂ ਨੇ ਦੱਸਿਆ ਮੈਨੂੰ ਵੀ ਐਂ ਕਰਕੇ ਯਾਰ ਵੀ ਅਸੀਂ ਵੀ ਉੱਥੋਂ ਹੀ ਲਿਆਂਦੀਆਂ ਸੀ। ਉਦੋਂ ਬੰਦੇ ਦੇ ਬਈ ਦਿਮਾਗ 'ਤੇ ਉਹ ਹੋ ਜਾਂਦਾ, ਅਗਲਾ ਕਹਿੰਦਾ ਆਪਾਂ ਪੈਸੇ ਵੀ ਇੰਨੇ ਲਾਤੇ ਅਤੇ ਆਪਾਂ ਨੂੰ ਲੋਕ ਵੀ ਐਂ ਕਹੀ ਜਾਂਦੇ ਅਸੀਂ ਵੀ ਉੱਥੋਂ ਲਿਆਂਦਾ ਸੀ, ਅਸੀਂ ਵੀ ਉੱਥੋਂ ਲਿਆਂਦਾ ਸੀ।
ਤਾਂ ਕਰਕੇ ਬਾਈ ਵਧੀਆ ਜਾਨਵਰ ਰੱਖੋ, ਠੀਕ ਆ। ਤੁਸੀਂ ਮਿਹਨਤ ਕਰਨੀ ਆ। ਜਿਹੜਾ ਬੰਦਾ ਪਹਿਲੀ ਵਾਰ ਕਰਦਾ ਖਾਸ ਕਰਕੇ ਉਹਦੇ ਵਾਸਤੇ, ਜਿਹੜਾ ਬੰਦਾ ਯਾਰ ਕੰਮ 'ਚ ਹੈਗਾ ਉਹਨੂੰ ਤਾਂ ਨੌਲੇਜ ਆਈ ਜਾਂਦੀ ਆ, ਉਹਨੂੰ ਤਾਂ ਸਾਰਾ ਪਤਾ ਲੱਗ ਜਾਂਦਾ ਉਹਨੂੰ ਏ ਟੂ ਜ਼ੈਡ। ਜਿਹਨੇ ਬੰਦੇ ਨੇ ਪਹਿਲੀ ਵਾਰ ਜਾਨਵਰ ਰੱਖਣਾ ਵੀ ਚੰਗਾ ਜਾਨਵਰ ਪਾਓ, ਠੀਕ ਆ। ਸਸਤੇ ਸੌਦੇ 'ਚ ਨਾ ਵੜੋ। ਸਸਤੇ ਸੌਦੇ ਵਾਲਿਆਂ ਦੀਆਂ ਮੈਂ ਕੱਲ੍ਹ ਹੀ ਸਾਰੀਆਂ ਵੀਡੀਓ ਵੇਖ ਕੇ ਹਟਿਆ। ਕੁਛ ਕੁ ਭਰਾਵਾਂ ਨੇ ਮੈਨੂੰ ਵੀਡੀਓ ਭੇਜੀ ਸੀ ਵੀ ਆਹ ਦੇਖ ਬਈ ਇੰਨੇ ਦੀ, ਮੈਂ ਕਮੈਂਟ ਪੜ੍ਹਿਆ ਸਾਰੇ, ਕੋਈ ਕਮੈਂਟ ਹੱਕ 'ਚ ਨਹੀਂ ਸੀ ਉਹਨਾਂ ਦੇ 'ਚ, ਸਾਰੇ ਕਮੈਂਟਾਂ 'ਚ ਆਈਂ ਸੀਗਾ ਬਈ ਆਏਂ ਆ, ਇਹ ਆਏਂ ਆ। ਤਾਂ ਕਰਕੇ ਬਈ ਚੰਗੀ ਚੀਜ਼ ਰੱਖੋ। ਵਾਰ-ਵਾਰ ਕਹਿਣਾ, ਮੈਥੋਂ ਨਹੀਂ ਲੈਣੇ ਨਾ ਲਓ, ਆਪਾਂ ਐਂ ਨਹੀਂ ਕਹਿੰਦੇ ਮੈਥੋਂ ਆ ਕੇ ਲੈ ਕੇ ਜਾਓ। ਆਪਣਾ ਰੇਟ ਬਾਈ ਵੱਧ ਤਾਂ ਗਾ, ਆਪਾਂ ਖਰਚਾ ਕਰਿਆ, ਮੈਂ ਪੰਜ ਮਹੀਨੇ ਮਿਹਨਤ ਕੀਤੀ ਆ। ਮੈਂ ਤੁਹਾਨੂੰ ਵੀ ਪਤਾ ਜਿਹੜਾ ਬੰਦਾ ਮਿਹਨਤ ਕਰਦਾ ਕੋਈ ਵੀ ਆ, ਤੁਸੀਂ ਆਪ ਤੇ ਲਾ ਕੇ ਵੇਖ ਲਓ, ਹੁਣ ਤੁਸੀਂ ਪੰਜ ਮਹੀਨੇ ਮਿਹਨਤ ਕਰੋਗੇ, ਹੁਣ ਉਦੋਂ ਬਾਅਦ 'ਚ ਐਂ ਤਾਂ ਹੈ ਨਹੀਂ ਗਾ ਵੀ ਤੁਸੀਂ ਵੀ ਪੱਲਿਓ ਪਾ ਕੇ ਵੇਚ ਦੋਗੇ ਚੀਜ਼। ਜੇ ਦੋ ਰੁਪਏ ਬਚਾਓਗੇ ਫੇਰ ਹੀ ਫਾਇਦਾ ਤੁਹਾਨੂੰ। ਬਾਕੀ ਜੇ ਦੇਸੀ ਆਂਡਾ ਆਪਣੇ ਕੋਲ ਹੁੰਦਾ, ਦੇਸੀ ਆਂਡੇ ਦਾ ਰੇਟ ਹੁਣ ਬਿਲਕੁਲ ਵਧੀਆ ਰੇਟ ਚੱਲੀ ਜਾਂਦਾ ਹੁਣ ਵੀ, ਵਧੀਆ ਰੇਟ ਆ, ਜਾਇਜ਼ ਰੇਟ ਆ। ਅਤੇ ਜਦੋਂ ਮਾੜੀ ਠੰਡ ਹੋ ਗਈ ਉਦੋਂ ਆਪਾਂ ਉਦੋਂ ਰੇਟ ਇਹਦਾ ਵਧ ਜਾਣਾ ਆਟੋਮੈਟਿਕ ਹੀ। ਆਂਡੇ ਵਾਸਤੇ ਆਪਾਂ ਨੂੰ ਕਿਸੇ ਨੇ ਫੋਨ ਕਰਨਾ, ਆਂਡਾ ਚਾਹੀਦਾ, ਆਂਡਾ ਆਪਣੇ ਤੋਂ ਲਿਜਾ ਸਕਦਾ। ਜੇ ਬੱਚੇ ਕਢਾਉਣ ਵਾਸਤੇ ਆਂਡੇ ਚਾਹੀਦੇ ਆ ਤਾਂ ਵੀ ਆਪਣੇ ਤੋਂ ਲਿਜਾ ਸਕਦਾ, ਠੀਕ ਆ। ਆਂਡੇ ਆਪਾਂ ਮਿਕਸ ਦੇਵਾਂਗੇ। ਆਂਡੇ ਤੁਹਾਡੇ ਸਾਹਮਣੇ ਆ ਬਈ, ਆਹ ਰਲਵੇਂ ਫਿਰਦੇ ਆ, ਐਵੇਂ ਤੁਹਾਨੂੰ ਗੱਪ ਮਾਰ ਕੇ ਚੀਜ਼ ਨਹੀਂ ਦਿੰਦਾ ਮੈਂ। ਵਿੱਚ ਹੀ ਮੇਰੇ ਕੋਲ ਆਰ ਆਈ ਫਿਰਦੀ ਆ, ਵਿੱਚ ਹੀ ਮੇਰੇ ਕੋਲ ਬਲੈਕ ਆਸਟਰਲ ਫਿਰਦੀ ਆ, ਵਿੱਚ ਹੀ ਆਰ ਆਈ ਆਰ ਦੇ ਮੁਰਗੇ ਫਿਰਦੇ ਆ, ਵਿੱਚ ਹੀ ਆਰ ਬਲੈਕ ਆਸਟਰਲ ਦੇ ਮੁਰਗੇ ਫਿਰਦੇ ਆ, ਠੀਕ ਆ। ਐਵੇਂ ਮੈਂ ਤੁਹਾਨੂੰ ਕਹਿ ਵੀ ਇਹ ਤਾਂ ਵੀ ਬਲੈਕ ਆਸਟਰਲੋਪ ਦਾ ਹੀ ਆ, ਆਏਂ ਆ ਆਏਂ ਆ, ਉਹ ਆਪਾਂ ਗੱਪ ਮਾਰ ਕੇ ਚੀਜ਼ ਦਿੰਦੇ ਨਹੀਂ ਵੀ ਬੱਚੇ ਜ਼ਰੂਰ ਨਿਕਲਣਗੇ, ਇਹ ਚੀਜ਼ ਦੀ ਮੈਂ ਗਾਰੰਟੀ ਦਿੰਦਾ। ਜਿਹੜੇ ਬੰਦੇ ਨੇ ਘਰੇ ਵੀ ਸੇਵਾ ਸੂਵਾ 'ਤੇ ਮੁਰਗੀ ਪਾਉਣੀ ਆ, ਉਹ ਆਪਣੇ ਨਾਲ ਕੰਟੈਕਟ ਕਰ ਸਕਦਾ। ਅਤੇ ਬਾਕੀ ਬਾਈ ਜਾਨਵਰ ਤੁਸੀਂ ਸਦਾ ਉੱਥੋਂ ਲਿਆ ਕਰੋ ਜਿਹੜੇ ਬੰਦਾ ਆਪ ਬੱਚੇ ਮੰਨ ਲਓ ਕਢਾਉਂਦਾ ਗਾ, ਵੀ ਜਿਵੇਂ ਹੈਚਰੀ ਵਾਲੇ ਤੋਂ ਲਵੋ, ਚੰਗੇ ਬੰਦੇ ਤੋਂ ਲਓ, ਉਹਦੇ ਬਾਰੇ ਸਰਚ ਕਰੋ, ਸਾਰਾ ਕੁਛ ਕਰੋ, ਠੀਕ ਆ। ਜ਼ਿੰਮੇਵਾਰੀ ਬਈ ਤੁਹਾਨੂੰ ਦੱਸਦਾ, ਆਪਾਂ ਆਪਦੇ ਜਾਨਵਰ ਦੀ ਜ਼ਿੰਮੇਵਾਰੀ ਲੈਂਦੇ ਹਾਂ, ਠੀਕ ਆ। ਆਪਾਂ ਚੱਲ ਵੀ ਨਵਾਂ ਕੰਮ ਆ ਭਲਾ ਕੁਛ ਆ, ਆਪਾਂ ਆਹ ਚੀਜ਼ 'ਚੋਂ ਲੰਘੇ ਹੋਏ ਹਾਂ, ਆਪਾਂ ਬੰਦੇ ਨੂੰ ਕਹਿ ਕੇ ਦੇਵਾਂਗੇ ਵੀ ਜੇ ਮੇਰਾ ਤਾਂ ਵੀ ਜਾਨਵਰ ਤੰਦਰੁਸਤ ਆ ਤਾਂ ਤੰਦਰੁਸਤ ਹੀ ਆ, ਠੀਕ ਆ। ਜੇ ਮੇਰਾ ਜਾਨਵਰ ਢਿੱਲਾ ਤਾਂ ਮੈਂ ਬੰਦੇ ਨੂੰ ਕਹਿ ਕੇ ਦਊਂਗਾ ਵੀ ਮੇਰਾ ਜਾਨਵਰ ਢਿੱਲਾ ਵੀ ਇਹਨੂੰ ਆਹ ਦਵਾਈ ਦੇ ਦੀ। ਪਹਿਲੀ ਗੱਲ ਆ, ਕੋਈ ਆਪਣਾ ਜਾਨਵਰ ਹਜੇ ਤੱਕ ਕੋਈ ਢਿੱਲ ਮੱਸ ਨਹੀਂ। ਅਤੇ ਆਪਾਂ ਬੰਦੇ ਨੂੰ ਜਿਹੜੀ ਆਂਡਿਆਂ ਦੀ ਗਾਰੰਟੀ ਦੇਵਾਂਗੇ ਉਹ ਵੀ ਦੇਵਾਂਗੇ, ਵੀ ਐਂ ਨਹੀਂ ਗਾ ਵੀ ਮੈਥੋਂ ਅਗਲਾ ਦਸ ਮੁਰਗੀਆਂ ਲੈ ਗਿਆ ਅਤੇ ਆਂਡਾ।